ਬਠਿੰਡਾ ਦੇ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਅੰਦਰ ਡਾਕਟਰਾਂ ਅਤੇ ਸਟਾਫ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਨੂੰ ਲੈ ਕੇ ਕੁਝ ਲੋਕਾਂ ਦੇ ਖਿਲਾਫ ਕੀਤਾ ਗਿਆ ਸੀ ਮਾਮਲਾ ਦਰਜ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਅੱਜ ਡਾਕਟਰ ਅਤੇ ਸਟਾਫ ਨਾਲ ਸੰਮਿਲੀਆਂ ਬਠਿੰਡਾ ਦੇ ਸਿਵਲ ਸਰਪੰਚ ਨੂੰ ਅਤੇ ਗ੍ਰਿਫਤਾਰੀ ਦੀ ਕੀਤੀ ਮੰਗ ਮਾਮਲਾ ਸ਼ੁੱਕਰਵਾਰ ਦੀ ਰਾਤ ਦਾ ਜਿੱਥੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਅੰਦਰ ਇੱਕ ਮਰੀਜ਼ ਦੇ ਨਾਲ ਆਏ اٹੈਂਡੈਂਟਾਂ ਵੱਲੋਂ ਜਿੱਥੇ ਸਟਾਫ ਨਰਸਾਂ ਨੂੰ ਬੁਰਾ ਭਲਾ ਬੋਲਿਆ ਗਿਆ ਉੱਥੇ ਡਾਕਟਰ ਦੀ ਡਿਊਟੀ ਦੇ ਵਿੱਚ ਵੀ ਵਿਗੜਨ ਪਾਇਆ ਤੇ ਸਕਿਉਰਿਟੀ ਗਾਰਡ ਦੀ ਵਰਦੀ ਤੱਕ ਫਾੜ ਦਿੱਤੀ ਸੀ ਜਿਸ ਨੂੰ ਲੈ ਕੇ ਭਾਵੇਂ ਥਾਣਾ ਕਤਵਾਲੀ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ ਪਰ ਹਜੇ ਤੱਕ ਇਸ ਤਰ੍ਹਾਂ ਕੋਈ ਗ੍ਰਿਫਤਾਰੀ ਨਹੀਂ ਹੋਈ ਜਿਸ ਨੂੰ ਲੈ ਕੇ ਅੱਜ ਡਾਕਟਰ ਅਤੇ ਸਟਾਫ ਨਰਸਾਂ ਬਠਿੰਡਾ ਦੇ ਸ਼ਿਵਲ ਸਰਜਨ ਨੂੰ ਸੋਮਵਾਰ ਨੂੰ 12 ਵਜੇ ਲਗਭਗ ਮਿਲੇ ਅਤੇ ਉਹਨਾਂ ਜਿਹੜਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਅਤੇ ਸ਼ਿਵਲ ਸਰਜਨ ਤੋਂ ਮੰਗ ਕੀਤੀ ਕਿ ਤੁਰੰਤ ਉਹਨਾਂ ਵਿਅਕਤੀਆਂ ਦੀ ਗ੍ਰਿਫਤਾਰੀ ਕੀਤੀ ਜਾਵੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਕੋਈ ਸੰਘਰਸ਼ ਵਿੜਿਆ ਜਾਵੇਗਾ। ਜੀ ਸਰ ਕੀ ਨਾਮ ਹੈ? ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਜੀ। ਮੈਂ ਪੀਐਸਐਮਐਸ ਐਸੋਸੀਏਸ਼ਨ ਦਾ ਜਲਾਸ 77 ਸਾਡੇ ਹਸਪਤਾਲ ਦੇ ਵਿੱਚ ਪਿਛਲੇ ਸ਼ੁੱਕਰਵਾਰ 26 ਤਰੀਕ ਦੀ ਰਾਤ ਨੂੰ ਜਦੋਂ ਇੱਕ ਸਾਡੇ ਲੇਡੀ ਡਾਕਟਰ ਤੇ ਹੋਰ ਲੇਡੀ ਸਟਾਫ ਡਿਊਟੀ હાજર ਸੀ ਰਾਤ ਨੂੰ ਐਕਸੀਡੈਂਟ ਦੇ ਬਹੁਤ ਸਾਰੇ ਕੇਸ ਆਏ ਹੋਏ ਸੀਗੇ ਉਸ ਦੌਰਾਨ ਇੱਕ ਮਰੀਜ਼ ਜੋ ਕਿ ਕਿਸ ਨਸ਼ੇ ਦੀ ਹਾਲਤ ਦੇ ਵਿੱਚ ਹਸਪਤਾਲ ਆਇਆ ਸੀ ਉਹਦੇ ਇਲਾਜ ਦੇ ਨਾਲ ਉਹਦੇ ਨਾਲ 7-8 ਬੰਦਿਆਂ ਦਾ ਕੱਟ ਸੀਗਾ ਉਸ ਕੱਟ ਨੇ ਆ ਕੇ ਹਸਪਤਾਲ ਦੇ ਅਨੁਸ਼ਾਸਨ ਨੂੰ ਪੂਰੀ ਤਰ੍ਹਾਂ ਭੰਗ ਕੀਤਾ ਪੂਰੀ ਤਰ੍ਹਾਂ ਇੱਥੇ ਗੁੰਡਾਗਰਦੀ ਵਾਲਾ ਮਾਹੌਲ ਬਣਾਇਆ ਗਿਆ ਹਸਪਤਾਲ ਦੇ ਸਟਾਫ ਨਾਲ ਮਿਸਬਿਹਾਈਵ ਕੀਤਾ ਦੁਰਭਿਵਾਰ ਕੀਤਾ ਸਿਕਿਉਰਿਟੀ ਗਾਰਡਨ ਨਾਲ ਹੱਥੋਂ ਪਾਈ ਹੋਈ ਈਵਨ ਕਿ ਪੁਲਿਸ ਮੁਲਾਜ਼ਮਾਂ ਨਾਲ ਵੀ ਹੱਥੋਂ ਪਾਈ ਹੋਈ ਜਿਹਦੇ ਸਬੰਧ ਵਿੱਚ ਅਸੀਂ ਅਦੀ ਜ਼ਿਲ੍ਹਾ ਇਕਾਈ ਵੱਲੋਂ ਹੜਤਾਲ ਦੀ ਕਾਲ ਦਿੱਤੀ ਗਈ ਸੀ ਪਰ ਪੁਲਿਸ ਨੇ ਉਸਤੇ ਐਕਸ਼ਨ ਲੈਂਦਿਆਂ ਹੋਇਆਂ ਅਗਲੇ ਦਿਨ ਹੀ ਸ਼ਨੀਵਾਰ ਨੂੰ ਉਹਨਾਂ ਆਰੋਪੀਆਂ ਤੇ ਪਰਚਾ ਦਰਜ ਕਰ ਲਿਆ ਸੀ ਤੇ ਇਸ ਕਰਕੇ ਅਸੀਂ ਸਟ੍ਰਾਈਕ ਦੀ ਕਾਲ ਵਾਪਸ ਲਈ ਸੀ ਪਰ ਸਾਡੇ ਧਿਆਨ ਚ ਆਇਆ ਕਿ ਪਰਚਾ ਦਰਜ ਹੋਣ ਦੇ ਬਾਵਜੂਦ ਵੀ ਇਹ ਆਰੋਪੀ ਜਿਹੜੇ ਇਸ ਤਰ੍ਹਾਂ ਨਾਲ ਹਸਪਤਾਲਾਂ ਦੇ ਵਿੱਚ ਪ੍ਰਸ਼ਾਸਨ ਨੂੰ ਦੇ ਅਨੁਸ਼ਾਸਨ ਨੂੰ ਭੰਗ ਕਰਦੇ ਨੇ ਸਾਨੂੰ ਨਿਰਵਿਘਨ ਸਭਾ ਮਾਦਨ ਵਿੱਚ ਅਰਚਨ ਪਾਉਂਦੇ ਨੇ ਉਹ ਉਹਨਾਂ ਨੂੰ ਹਲੇ ਤੱਕ ਗ੍ਰਿਫਤਾਰ ਗ੍ਰਿਫਤਾਰੀ ਉਹਨਾਂ ਦੀ ਨਹੀਂ ਹੋ ਸਕੀ ਹੈ ਪਰ ਸਾਡੀ ਇਸ ਸਬੰਧ ਦੇ ਵਿੱਚ ਅਸੀਂ ਸਾਰੀ ਜਥੇਬੰਦੀਆਂ ਰਲ ਕੇ ਸਾਰੇ ਹਸਪਤਾਲ ਦੇ ਸਮੂਹ ਜਥੇਬੰਦੀਆਂ ਸਿਵਲ ਸੰਸਰ ਨੂੰ ਮਿਲਣਾਈਆਂ ਸੀ ਤੇ ਅਸੀਂ ਇਹੀ ਮੰਗ ਕਰਾਂਗੇ ਸਿਵਲ ਸੰਸਰਨ ਸਾਹਿਬ ਤੋਂ ਪੁਲਿਸ ਪ੍ਰਸ਼ਾਸਨ ਤੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਕਿ ਇਹ ਇਹ ਜੇ ਅੰਸਰਾਂ ਨੂੰ ਸਮੇਂ ਸਿਰ ਕਾਬੂ ਪਾ ਕੇ ਇਹ ਜੀਆਂ ਘਟਨਾਵਾਂ ਨੂੰ ਘਟਾਇਆ ਜਾ ਸਕੇ ਤਾਂ ਕਿ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਸਵਾਵਾ ਦੇਣ ਵਿੱਚ ਇੱਕ ਸਖਾਵਾਂ ਮਾਹੌਲ ਬਣ ਸਕੇ ਕਿਉਂਕਿ ਇਹ ਜਿਹੇ ਘਟਨਾਵਾਂ ਜਿੱਥੇ ਸਾਡਾ ਮਨੋਵਲ ਡੇਗਦੀਆਂ ਨੇ ਉੱਥੇ ਸਾਡੇ ਮਾਨਸਿਕ ਸੰਤੁਲਨ ਨੂੰ ਵੀ ਖਰਾਬ ਕਰਦੀਆਂ ਨੇ ਤੇ ਅਸੀਂ ਆਪਣੇ ਇਲਾਜ ਜਿਹੜੇ ਮਰੀਜ਼ਾਂ ਪ੍ਰਤੀ ਅਸੀਂ ਜੋ ਸਾਡੇ ਫਰਜ਼ ਹੁੰਦੇ ਨੇ ਉਹ ਇੱਕ ਦਿਮਾਗੀ ਕੰਮ ਹੈ ਜੇ ਅਸੀਂ ਖੁਦ ਸ਼ਾਂਤ ਨਹੀਂ ਹਾਂ ਤਾਂ ਮੈਨੂੰ ਲੱਗਦਾ ਨਹੀਂ ਕਿ ਅਸੀਂ ਬਹੁਤੇ ਵਧੀਆ ਸਵਾਵਾ ਦੇ ਪਾਵਾਂਗੇ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਵੇਂ ਕਿ ਪਿੱਛੇ ਵੀ ਆਪਾਂ ਦੇਖਿਆ ਕਿ ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਸਾਡੇ ਸੀਨੀਅਰ ਮੈਡੀਕਲ ਅਫਸਰ ਸਾਹਿਬਾਨ ਨਾਲ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਉਹ ਵੀ ਇਸੇ ਤਰ੍ਹਾਂ ਦੀ ਹੀ ਇੱਕ ਘਟਨਾ ਤੋਂ ਬਾਅਦ ਮਤਲਬ ਬਹੁਤ ਸੀਰੀਅਸ ਹਾਲਤ ਦੇ ਵਿੱਚ ਡੀਐਮਸੀ ਦੇ ਵਿੱਚ ਹਲੇ ਵੀ ਦਾਖਲ ਨੇ ਤੇ ਇਹ ਮੰਦ ਭਾਗੀਆਂ ਘਟਨਾਵਾਂ ਨੇ ਜਿਹੜੀਆਂ ਹਸਪਤਾਲਾਂ 'ਚ ਵਰਤਦੀਆਂ ਨੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਤੋਂ ਗਰੇਜ ਕੀਤਾ ਜਾਵੇ ਗ੍ਰਿਫਤਾਰੀ ਕਿ ਨਹੀਂ ਹੁੰਦੀ ਫਿਰ ਕੀ ਸੀ ਜੇ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਅਸੀਂ ਆਪਣੇ ਸੰਘਰਸ਼ ਨੂੰ ਪੇਸ਼ ਕਰਾਂਗੇ ਜੀ ਕਿਸ ਤਰ੍ਹਾਂ ਦਾ ਸੰਘਰਸ਼ ਹੋਊਗਾ ਉਹ ਅਸੀਂ ਸਟ੍ਰੈਟੇਜੀ ਕਰਾਂਗੇ ਜੀ ਸਟੇ ਟਿਕਾਈ ਨਾਲ ਵੀ ਤੇ ਸਾਡੀਆਂ ਬਾਕੀ ਜੂਨੀਅਰ ਨਾਲ ਜਿਵੇਂ ਵੀ ਅਸੀਂ ਫੈਸਲਾ ਕਰਦੇ ਹਾਂ ਅਜੇ ਕੁਝ ਟਾਈਮ ਅਸੀਂ ਦੇਣ ਦਾ ਸੋਚਿਆ ਸੀਗਾ ਵੀ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਅਰੈਸਟ ਹੋ ਜਾਏਗੀ ਉਸ ਤੋਂ ਬਾਅਦ ਉਹ ਵਿਚਾਰ ਕਰਾਇਆ ਜਾਏਗਾ ਮੀਰ ਸਿੰਘ ਹੈ ਮੈਂ ਪੀਸੀਐਮਐਸ ਜਿਹੜੀ ਬਟਿੰਡਾ ਜ਼ਿਲ੍ਹੇ ਦੀ ਇਕਾਈ ਹੈ ਉਹਦਾ ਪ੍ਰੈਜ਼ੀਡੈਂਟ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲੰਘੇ ਸ਼ੁੱਕਰਵਾਰ ਦੀ ਰਾਤ ਨੂੰ ਜਿਹੜਾ ਹੈਗਾ ਹੈ ਸਿਵਲ ਹਸਪਤਲ ਬਟਿੰਡਾ ਦੇ ਐਮਰਜੈਂਸੀ ਵਿਭਾਗ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ ਕੁਝ ਗੁੰਡਾ ਅਨਸਰਾਂ ਵੱਲੋਂ ਇਥੋਂ ਦੇ ਸਟਾਫ ਦੇ ਨਾਲ ਮਾੜਾ ਵਰਤਾਓ ਕੀਤਾ ਗਿਆ ਜਦੋਂ ਸਟਾਫ ਦੀ ਮਦਦ ਵਾਸਤੇ ਸਿਕਿਉਰਿਟੀ ਗਾਰਡਸ ਅਤੇ ਪੁਲਿਸ ਆਈ ਉਹਨਾਂ ਦੁਆਰਾ ਉਹਨਾਂ ਨਾਲ ਵੀ ਮਾੜਾ ਵਰਤੋਅ ਕਰਦੇ ਹੋਏ ਉਹਨਾਂ ਦੀ ਮਾਰਕੁੱਟ ਵੀ ਕੀਤੀ ਗਈ ਤੇ ਬਾਦ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਹ ਪ੍ਰੋਫੈਸ਼ਨਲ ਗੁੰਡੇ ਨੇ ਪਹਿਲਾਂ ਵੀ ਕਈ ਵਾਰ ਕਈ ਘਟਨਾਵਾਂ ਦੇ ਵਿੱਚ ਇਹਨਾਂ ਦਾ ਹੱਥ ਰਿਹਾ ਹੈ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਵੇਂ ਜਿੰਨੀ ਤੇਜ਼ੀ ਨਾਲ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਹਨਾਂ ਦੇ ਖਿਲਾਫ ਪਰਚਾ ਦਿੱਤਾ ਗਿਆ ਹੈ ਉਨੀ ਤੇਜ਼ੀ ਦੇ ਨਾਲ ਹੀ ਜਿਹੜਾ ਹੈਗਾ ਇਹ ਇਹਨਾਂ ਬੰਦਿਆਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਕੀਤੀ ਜਾਵੇ ਔਰ ਗ੍ਰਿਫਤਾਰ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਕਿ ਸਜ਼ਾ ਦਿੱਤੀ ਜਾਵੇ ਤਾਂ ਕਿ ਅਜਿਹੇ ਅਨਸਰਾਂ ਨੂੰ ਇੱਕ ਸਬਕ ਮਿਲ ਸਕੇ ਕਿ ਉਹ ਸਰਕਾਰੀ ਸੰਸਥਾਵਾਂ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਨਾ ਕਰਨ ਗ੍ਰਿਫਤਾਰੀ ਦੇ ਵਿੱਚ ਜੇ ਮਾਮਲਾ ਸਮਾਂ ਗ੍ਰਿਫਤਾਰੀ ਦਿੱਤੀ ਜਾਂਦੀ ਫਿਰ ਕੀ ਗੱਲ ਹੈ ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਪੂਰੀ ਆਸ ਹੈ ਜਿਵੇਂ ਕਿ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਹੈ ਕਿ ਉਹ ਲਰੀਂਦੀ ਕਾਰਵਾਈ ਹੈ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਦੀ ਕਾਰਵਾਈ ਹੈ ਉਹਨੂੰ ਨੇਪਰੇ ਚਾੜਨਗੇ ਫਿਰ ਵੀ ਜੇ ਕਿਸੇ ਕਾਰਨ ਕਰਕੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਅਸੀਂ ਸਾਰੀਆਂ ਜਥੇਬੰਦੀਆਂ ਮਿਲ ਕੇ ਜਿਹਦੇ ਚ ਪੀਸੀਐਮਐ ਸਭ ਤੋਂ ਅੱਗੇ ਤੁਰੇਗੀ ਸਾਡੀਆਂ ਸਟਾਫ ਨਰਸਿਸ ਭੈਣਾ ਸਾਡੇ ਮਲਟੀ ਪਰਪਸ ਹੈਲਥ ਵਰਕਰਸ ਸਾਡੇ ਰੇਡੀਓਗ੍ਰਾਫਰਸ ਸਾਡੇ ਦਰਜਾਚਾਰ ਕਰਮਚਾਰੀ ਕਹਿੰਦਾ ਪਾਪ ਸਮੂਹ ਜਿਹੜਾ ਹੈਗਾ ਮਨ ਕੇ ਮੈਡੀਕਲ ਕਿਤੇ ਨਾਲ ਜੁੜਿਆ ਹੋਇਆ ਭਾਈਚਾਰਾ ਜਿਹੜਾ ਹੈ ਇਹ ਰਲਕੇ ਸੰਘਰਸ਼ ਨੂੰ ਹੋਰ ਤੇਜ਼ ਕਰੂਗਾ ਉਹ ਸੰਘਰਸ਼ ਦੀ ਫਿਰ ਪੂਰਨ ਤੌਰ ਤੇ ਜਿਹੜੀ ਜ਼ਿੰਮੇਵਾਰੀ ਹੈ ਉਹ ਪ੍ਰਸ਼ਾਸਨ ਦੀ ਹੋਊਗਾ